ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਦੋ ਮੁੱਦਿਆਂ ਤੇ ਗੱਲ ਕਰਾਂਗੇ। ਪਹਿਲਾ ਵੱਡਾ ਮੁੱਦਾ ਇਹ ਹੈ ਕਿ ਜਿਹੜੇ ਤਹਿਸੀਲਦਾਰ ਕਾਨੂੰਗੋ ਫਿਰ ਦੁਬਾਰਾ ਆਪੋ ਆਪਣੀਆਂ ਡਿਊਟੀ ਤੇ ਵਾਪਸ ਆ ਗਏ ਨੇ, ਕੀ ਉਹਨਾਂ ਵੱਲੋਂ ਫਿਰ ਦੱਬ ਕੇ ਭ੍ਰਿਸ਼ਟਾਚਾਰ ਕੀਤਾ ਜਾਵੇਗਾ ਜਾਂ ਭ੍ਰਿਸ਼ਟਾਚਾਰ ਤੇ ਲਗਾਮ ਲੱਗੇਗੀ? ਤੁਸੀਂ ਆਪਣੇ ਕਮੈਂਟ ਕਰਕੇ ਦੱਸਣਾ ਹੈ, ਕਿਉਂਕਿ ਉਹ ਜਿਹੜੇ ਕਾਨੂੰਗੋ, ਜਿਹੜੇ ਤਹਿਸੀਲਦਾਰ ਸੀ, ਜਿਹੜੇ ਕਾਫੀ ਲੰਮੇ ਸਮੇਂ ਤੋਂ ਧਰਨੇ ਤੇ ਬੈਠੇ ਹੋਏ ਸੀ, ਜਿਹੜੇ ਪੰਜਾਬ ਦੇ ਕਿਸਾਨਾਂ ਨੂੰ ਖੱਜਲ ਖੁਆਰ ਕਰ ਰਹੇ ਸੀ, ਜਿਹੜੇ ਤਹਿਸੀਲਾਂ ਦੇ ਵਿੱਚ ਰਜਿਸਟਰੀ ਜਾਂ ਗਿਰਦਾਵਰੀ ਕਰਾਉਣ ਲਈ ਜਾਂਦੇ ਨੇ, ਉਹਨਾਂ ਕੋਲੋਂ ਪੈਸਾ ਲਿਆ ਜਾਂਦਾ ਸੀ। ਜਦੋਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦਾ ਵਿਰੋਧ ਕੀਤਾ ਤੇ ਉਹ ਧਰਨੇ ਤੇ ਬਹਿ ਗਏ, ਕਿਉਂਕਿ ਉਹ ਜਿਹੜੇ ਸਸਪੈਂਡ ਕੀਤੇ ਹੋਏ ਸੀ ਉਹਨਾਂ ਦੇ ਹੱਕ ਵਿੱਚ ਬਹਿ ਗਏ। ਵਾਰਨਿੰਗ ਦਿੱਤੀ ਗਈ। ਕੱਲ੍ਹ ਬੁੱਧਵਾਰ 5 ਵਜੇ ਸ਼ਾਮ ਤੋਂ ਪਹਿਲਾਂ ਕਿਸੇ ਸਮਝੌਤੇ ਤੋਂ ਬਿਨਾਂ ਹੀ ਉਹ ਆਪੋ ਆਪਣੀਆਂ ਡਿਊਟੀਆਂ ਤੇ ਵਾਪਸ ਆ ਗਏ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿਤਾ ਕਿ ਸਾਡੇ ਕੋਲ ਤਾਂ ਕਰਮਚਾਰੀ ਬੜੇ ਨੇ, ਸਾਡੇ ਕੋਲ ਨੌਜਵਾਨ ਬੇਰੁਜ਼ਗਾਰ ਪੰਜਾਬ ਦੇ ਵਿੱਚ ਕਾਫੀ ਨੇ, ਅਸੀਂ ਉਹਨਾਂ ਨੂੰ ਜਿਹੜੀਆਂ ਹੈ ਡਿਊਟੀਆਂ ਦੇ ਦੇਵਾਂਗੇ, ਤੁਸੀਂ ਆਪਣੇ ਘਰ ਬੈਠੇ ਰਹੋ, ਤੁਸੀਂ ਹੋਰ ਕੋਈ ਜੌਬ ਲੱਭੋ। ਹੁਣ ਦੂਸਰੀ ਸਭ ਤੋਂ ਵੱਡੀ ਅਹਿਮ ਇਹ ਚਰਚਾ ਹੈ, ਕੱਲ੍ਹ ਜਿਹੜੇ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਅਚਨਚੇਤ ਕਾਨਫਰੰਸ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਪਸੀਲ ਤੋਂ 18 ਮਾਰਚ ਨੂੰ ਬੜਾ ਵੱਡਾ ਇਕੱਠ ਕੀਤਾ ਜਾਵੇਗਾ, ਅਰਦਾਸ ਕੀਤੀ ਜਾਵੇਗੀ, ਅਰਦਾਸ ਤੋਂ ਬਾਅਦ ਭਰਤੀ ਜਿਹੜੀ ਹੈ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਵੇਗੀ, ਜਿਹੜੀ ਅਕੋਰਡਿੰਗ ਟੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਹੈ। ਲੇਕਿਨ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੇ ਮੱਥਾ ਲਾਇਆ ਹੋਇਆ ਹੈ। ਸ਼ਾਇਦ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ ਜਾਂ ਬਿਕਰਮਜੀਤ ਸਿੰਘ ਮਜੀਠੀਆ ਇਹ ਸੋਚਦੇ ਹੋਣਗੇ ਕਿ ਪੰਥਕ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੈ, ਸਿੱਖ ਭਾਈਚਾਰੇ ਨੂੰ ਇਹ ਨਹੀਂ ਪਤਾ ਕਿ ਸਮਰਪਿਤ ਕੌਣ ਹੈ ਗੁਰੂ ਘਰ ਨੂੰ, ਸਮਰਪਿਤ ਨਹੀਂ ਹੈ। ਲੇਕਿਨ ਭਾਈ ਸਾਹਿਬ, ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ, ਤੁਹਾਡੇ ਘਰ ਦੀਆਂ ਗੱਲਾਂ ਵੀ ਬਾਹਰ ਜੱਗ ਜ਼ਾਹਿਰ ਹੋ ਜਾਂਦੀਆਂ ਨੇ। ਇਹ ਤਾਂ ਫਿਰ ਇੱਕ ਮਾਮਲਾ ਸ਼੍ਰੋਮਣੀ ਅਕਾਲੀ ਦਲ ਦਾ ਹੈ, ਦੂਸਰੇ ਪਾਸੇ ਮਾਮਲਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦਾ। ਇੱਕ ਤਰ੍ਹਾਂ ਦੀ ਵਾਰਨਿੰਗ ਦੇ ਦਿੱਤੀ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh ਨੂੰ। ਦੂਸਰੇ ਪਾਸੇ ਉਹ ਪੰਜ ਮੈਂਬਰ ਜਿਨ੍ਹਾਂ ਵੱਲੋਂ ਭਰਤੀ ਸ਼ੁਰੂ ਕੀਤੀ ਜਾਵੇਗੀ 18 ਮਾਰਚ ਨੂੰ, ਕਿ ਤੁਹਾਡੀ ਭਰਤੀ ਗੈਰ ਸੰਵਿਧਾਨਿਕ ਹੈ, ਤੁਹਾਡੀ ਭਰਤੀ ਕਰਨਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਤੁਕ ਨਹੀਂ ਬਣਦਾ, ਤੁਹਾਡੇ ਤੇ ਕ੍ਰਿਮੀਨਲ ਪਰਚਾ ਦਰਜ ਹੋਵੇਗਾ ਜੇਕਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਣੇ ਪੱਧਰ ਤੇ ਭਰਤੀ ਸ਼ੁਰੂ ਕਰਦੇ ਹੋ। ਉਹ ਕਹਿੰਦੇ ਅਸੀਂ ਤਾਂ ਸੰਵਿਧਾਨਿਕ ਭਰਤੀ ਹੈ, ਅਸੀਂ ਤੇ ਭਰਤੀ ਸ਼ੁਰੂ ਕਰ ਲਈ। ਯਾਨੀ ਕਿ ਕੱਲ੍ਹ ਝੂਠ ਤੇ ਝੂਠ ਬੋਲਿਆ ਗਿਆ, ਗੱਲਾਂ ਦਾ ਕੜਾਹ ਬਣਾਇਆ ਗਿਆ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ। ਕੀ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh ਤੇ ਵੀ ਪਰਚਾ ਹੋਵੇਗਾ?
ਕੀ ਜਿਹੜੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ ਉਹਨਾਂ ਤੇ ਵੀ ਪਰਚਾ ਹੋਵੇਗਾ, ਜਾਂ ਜਿਹੜੇ ਭਰਤੀ ਜਿਹੜੇ ਆਪਣੇ ਨਾਮ ਦਰਜ ਕਰਾਉਣਗੇ ਉਹਨਾਂ ਤੇ ਵੀ ਪਰਚਾ ਹੋਵੇਗਾ? ਇਸ ਗੱਲ ਦਾ ਜਵਾਬ ਜਿਹੜਾ ਹੈ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਬਲਵਿੰਦਰ ਸਿੰਘ ਭੂੰਦੜ ਨੂੰ ਆ ਕੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੋਕਾਂ ਦੀ ਕਚਹਿਰੀ ਦੇ ਵਿੱਚ ਦੇਣਾ ਪਵੇਗਾ, ਵੱਡਾ ਖਮਿਆਜ਼ਾ ਭੁਗਤਣਾ ਪਵੇਗਾ। ਉਹ ਕਹਿੰਦੇ ਨੇ ਪਾਰਟੀ ਨਵੀਂ ਬਣਾ ਲਓ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਖਾਲਸਾ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਬਣਾਈ ਹੈ, ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ, ਉਹ ਕਹਿੰਦੇ ਤੁਸੀਂ ਵੀ ਬਣਾ ਲਓ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ। ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਧਮਕਾਇਆ ਜਾਂ ਉਸ ਨੂੰ ਠੰਡਾ ਕਰ ਦਿੱਤਾ ਹੈ, ਵਾਰਨਿੰਗ ਦੇ ਦਿੱਤੀ ਹੈ ਕਿ ਜੇਕਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਭਰਤੀ ਕਰੋਗੇ, ਯਾਨੀ ਕਿ ਸਾਡਾ ਹੀ ਕਬਜ਼ਾ ਹੈ, ਜੋ ਕੁਝ ਅਸੀਂ ਕਰ ਸਕਦੇ ਹਾਂ ਉਹ ਸੰਵਿਧਾਨਕ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਸਾਰ ਹੋਵੇ ਉਹ ਗੈਰ ਸੰਵਿਧਾਨਕ ਹੈ, ਉਹ ਅਪਰਾਧ ਹੈ। ਇਸ ਤਰ੍ਹਾਂ ਦੀਆਂ ਕੱਲ੍ਹ ਗੱਲਾਂ ਕਹੀਆਂ ਗਈਆਂ ਕਾਨਫਰੰਸ ਕਰਕੇ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ। ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਪੰਜਾਬੀਓ ਕਮੈਂਟ ਕਰਕੇ ਸੁਝਾਅ ਦੇਣੇ ਨੇ, ਕਿਹੜੀ ਭਰਤੀ ਗੈਰ ਸੰਵਿਧਾਨਕ ਹੈ, ਜਿਹੜੀ ਭਰਤੀ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਵੱਲੋਂ ਕੀਤੀ ਗਈ, ਜਾਂ ਜਿਹੜੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਕੀਤੀ ਜਾ ਰਹੀ ਹੈ। 18 ਮਾਰਚ ਨੂੰ ਵੱਡਾ ਇਕੱਠ ਕਰਕੇ ਉਸ ਤੋਂ ਬਾਅਦ ਅਰਦਾਸ ਕੀਤੀ ਜਾਵੇਗੀ। ਕੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਗੈਰ ਸੰਵਿਧਾਨਕ ਮੰਨਦੇ ਨੇ? ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਭ ਤੋਂ ਵੱਡੀ ਸੁਪਰੀਮ ਕੋਰਟ ਹੈ। ਤੁਸੀਂ ਆਪਣੇ ਸੁਝਾਅ ਕਰਕੇ ਦੱਸਣੇ ਨੇ। ਧੰਨਵਾਦ।